ਸਾਰੇ ਬੜੇ ਸਤਿਕਾਰਯੋਗ ਹੋ। ਪਹਿਲਾਂ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ, ਮਹਾਰਾਜ ਦੀ ਬਖਸ਼ੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕਾਫੀ ਦਿਨਾਂ ਤੋਂ ਤਿਆਰੀਆਂ ਕਰਦੇ ਹਾਂ ਕਿ ਸ਼ੁਭ ਕਾਰਜ ਜਿਹੜਾ ਧੀਆਂ ਦਾ ਵਿਆਹ, ਉਹਦੇ ਵਿੱਚ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਫਿਰ ਜਿਹੜਾ ਉਪਰਾਲਾ ਕੀਤਾ। ਸੋ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਤਕਰੀਬਨ ਤਕਰੀਬਨ ਸਾਰਾ ਆਪਣਾ ਪੱਖ ਜਿਹੜਾ ਹੈਗਾ, ਆਪਣਾ ਪ੍ਰੋਗਰਾਮ ਜਿਹੜਾ ਕਲੀਅਰ ਕਰ ਹੀ ਦਿੱਤਾ ਹੋਇਆ। ਤੇ ਮੈਂ ਇਹਨਾਂ ਦੇ ਨਾਲ ਹੀ ਹਾਂ, ਤੁਹਾਡੇ ਸਾਰਿਆਂ ਦੇ ਨਾਲ ਹੀ ਹਾਂ। ਜੋ ਵੀ ਹੁਕਮ ਗੁਰਦੀਪ ਸਿੰਘ ਜੀ ਜਿੱਥੇ ਵੀ ਡਿਊਟੀ ਲਾਉਂਦੇ, ਜਿਵੇਂ ਦੀ ਵੀ ਲਾਉਂਦੇ ਨੇ, ਆਪਾਂ ਸ਼ੁਰੂ ਤੋਂ ਹੀ ਮੋਢੇ ਨਾਲ ਮੋਢਾ ਜੋੜ ਕੇ ਇਹਦੇ ਨਾਲ ਖੜਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅੱਗੇ ਤੋਂ ਵੀ ਜਦ ਤੱਕ ਸਾਹ ਚੱਲਦੇ ਨੇ, ਖੜ੍ਹੇ ਰਵਾਂਗੇ। ਸੋ ਇਹ ਕਾਰਜ ਹੁਣ ਨੇੜੇ ਆ ਗਏ, ਆਪਾਂ ਸਾਰਿਆਂ ਨੇ ਬੜੀ ਤਨਦੇਹੀ ਨਾਲ ਜਿਹੜਾ ਹੈਗਾ ਨੇਪਰੇ ਚਾੜ੍ਹਨਾ। ਗੁਰੂ ਮਹਾਰਾਜ ਜੀ ਇਹੋ ਜਿਹੇ ਕੰਮਾਂ ਦੇ ਵਿੱਚ ਖੁਦ ਹੀ ਸ਼ਾਮਲ ਹੋ ਕੇ ਜਿਹੜੀ ਆ ਉਹ ਸੇਵਾ ਆਪਣੇ ਆਪ ਕਰਾ ਲੈਂਦੇ ਨੇ ਤੇ ਆਪਾਂ ਕੁਛ ਕਰਨ ਜੋਗੇ ਤਾਂ ਹੁੰਦੇ ਨਹੀਂ। ਇਨਸਾਨ ਦੇ ਅੰਦਰ ਵਸ ਕੇ ਭਗਵਾਨ ਜੀ ਆਪਣੇ ਸਾਰਾ ਕੰਮ ਜਿਹੜਾ ਹੈਗਾ ਉਹ ਲੈ ਲੈਂਦੇ ਨੇ। ਸੋ ਮੇਰੀ ਇੰਨੀ ਕੁ ਬੇਨਤੀ ਹੈ ਵੀ ਜਿੱਥੇ ਵੀ ਸਾਡੀ ਡਿਊਟੀ ਲਾ ਲਓ, ਵੀ ਪ੍ਰਧਾਨ ਜੀ ਜਾਂ ਸਾਡੇ ਸੀਨੀਅਰ ਕੌਂਸਲਰ ਸਾਹਿਬ ਜਾਂ ਜਿਹੜੇ ਸੀਨੀਅਰ ਮੈਂਬਰ ਨੇ, ਜਿੱਥੇ ਵੀ ਲਾਉਣਗੇ ਆਪਾਂ ਹਾਜ਼ਰ ਹਾਂ, ਜਿੰਨੇ ਜੋਗੇ ਹੈਗੇ ਹਾਜ਼ਰ ਹਾਂ। ਸੋ ਇੰਨੀ ਕੁ ਮੇਰੀ ਅੱਜ ਦੀ ਜਿਹੜੀ ਹੈਗੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਸੂਟ ਲੈ ਕੇ ਆਉਂਦੇ ਆ, ਉਸੇ ਤਰ੍ਹਾਂ ਹੀ ਇਹ ਬੇਨਤੀ ਆ ਵੀ ਆਪਣੇ ਮੈਂਬਰਸ ਵੀ ਜਿਹੜੇ ਹੈਗੇ ਆ, ਉਹ ਜਿਸ ਤਰ੍ਹਾਂ ਸੂਟ ਦੇਣੇ ਆ ਆਪਾਂ, ਉਹ ਵੀ ਨਾਲ ਨਾਲ ਅਜੇ ਵੀ ਮੀਟਿੰਗ ਦੇ ਵਿੱਚ ਜ਼ਰੂਰ ਲੈ ਕੇ ਆਓ।
ਪਰਮ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਡਕਰ ਕਲੱਬ ਦੇ ਪ੍ਰਧਾਨ ਸਾਹਿਬ ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ, ਬਾਬੂ ਪ੍ਰਕਾਸ਼ ਜੀ, ਸਰ ਅਜਮੇਰ ਸਿੰਘ ਧਾਲੀਵਾਲ ਜੀ, ਬਾਬੂ ਸੰਪੂਰਨ ਸਿੰਘ ਜੀ, ਸਾਡੇ ਕੈਸ਼ੀਅਰ ਸਰਦਾਰ ਕੁਲਜੀਤ ਸਿੰਘ ਜੀ, ਸਾਰੇ ਦਰਜਾ ਬਦਰਜਾ ਮੈਂਬਰ ਸਾਹਿਬਾਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਇਹ ਕਾਰਜ ਆਰੰਭੇ ਹਨ, ਇਸ ਦੇ ਵਿੱਚ ਸਾਰਿਆਂ ਨੇ ਆਪਾਂ ਬੂੰਦ ਬੂੰਦ ਦੇ ਨਾਲ ਹੀ ਇਹ ਘੜਾ ਭਰਨਾ ਹੈ, ਤਾਂ ਜੋ ਇਹ ਆਪਣਾ ਦਿੱਤੀ ਹੋਈ 3 ਫੁੱਟ ਮਾਇਆ ਗੁਰੂ ਸਾਹਿਬ ਕਿਰਪਾ ਕਰਨੇ ਚੱਜ ਦੇ ਕਾਰਜ ਨੇ ਜਿਹੋ ਜਿਹੇ ਸਰ ਗੁਰਦੀਪ ਸਿੰਘ ਈਟੀਓ ਜੀ ਦਾ ਉਪਰਾਲਾ ਹੈ, ਸਹੀ ਜਗ੍ਹਾ ਲੱਗਣ, ਆਪਣਾ ਦਸਵਾਂ ਦਸੌਂਧ ਆਪਾਂ ਹਰ ਸਾਲ ਦੀ ਤਰ੍ਹਾਂ ਇਹ ਮਨ 'ਚ ਹੁੰਦਾ ਹੈ ਕਿ ਆਪਣਾ ਜਿਹੜੀ ਮਾਇਆ ਹੈ, ਬਈ ਸਾਲ ਬਾਅਦ ਆਪਾਂ ਜੋ ਇਹ ਸਾਡੀਆਂ ਧੀਆਂ ਨੇ, ਉਹਨਾਂ ਦੇ ਕਾਰਜ ਵਾਸਤੇ ਆਪਾਂ ਵਰਤਣਾ ਹੈ ਇਹ ਪੈਸਾ। ਮੈਂ ਈਟੀਓ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੀ ਟੀਮ ਜੋ ਡੇਹਲੋਂ ਰੋਡ ਤੋਂ ਬੱਬੂ ਬਿੰਦੀ ਜੀ, ਸਾਡੇ ਐਸਆਈ ਸਾਹਿਬ ਵੀਰ ਲਾਭ ਸਿੰਘ ਜੀ, ਕੁਲਵਿੰਦਰ ਸਿੰਘ ਸੰਧੂ ਕੌਂਸਲਰ ਸਾਹਿਬ, ਰਵਿੰਦਰ ਬੱਬੂ, ਅਸੀਂ ਸਾਰੇ ਰਲ ਕੇ ਨਾਲ ਪ੍ਰਧਾਨ ਜੀ ਦੀ ਸਹਿਯੋਗ ਦੇ ਨਾਲ ਜਿਹੜੀ ਵੀ ਮੇਰੇ ਭਰਾਵਾਂ ਨੂੰ ਮਿਲ ਕੇ ਅਸੀਂ ਜੋ ਆਪਣੇ ਕਲੱਬ ਨੂੰ ਜੋ ਉਹਨਾਂ ਤੋਂ ਪਰਚੀਆਂ ਕੱਟ ਕੇ ਮਦਦ ਮਿਲੀ ਹੈ ਔਰ ਹੋਰ ਵੀ ਆਸ ਰੱਖਦੇ ਹਾਂ। ਅਸੀਂ ਕੱਲ੍ਹ ਤੋਂ ਜਾਂ ਜਿਹੜੇ ਵਿਚਾਲੇ ਆਪਣਾ 4-5 ਦਿਨ ਰਹਿ ਗਏ, ਉਹਦੇ ਵਿੱਚ ਮੁਹੱਲਿਆਂ 'ਚ ਵੀ ਜਾ ਕੇ ਅਸੀਂ ਇਹ ਵੀ ਕਹਾਂਗੇ ਕਿ ਆਪਾਂ ਕਲੱਬ ਦੇ ਵਿੱਚ ਮੈਂਬਰ ਵਧਾਉਣੇ ਨੇ, ਆਪਾਂ ਇਕੱਲੇ ਇਕੱਲੇ ਨੂੰ ਕਾਰਡ ਵੀ ਦੇ ਕੇ ਆ ਕੇ ਸਾਰਿਆਂ ਨੂੰ ਇਹ ਸਹਿਯੋਗ ਵਾਸਤੇ ਕਹਿਣਾ ਹੈ। ਜਿੱਥੇ ਵੀ ਮੇਰੀਆਂ ਭੈਣਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਸੂਟ ਜੋ ਵੀ ਘਰੇਲੂ ਸਮਾਨ ਅਸੀਂ ਵੱਧ ਤੋਂ ਵੱਧ ਪਹੁੰਚਦਾ ਕਰਾਂਗੇ, ਅਸੀਂ ਉਹ ਸਹਿਯੋਗ ਦੇਵਾਂਗੇ ਜੀ। ਤੁਹਾਡੇ ਨਾਲ ਤਨੋਂ ਮਨੋਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜਿਹਦੇ ਜੋ ਜਨਮ ਦਿਨ ਤੇ ਆਪਾਂ ਖੁਸ਼ੀ ਦੇ ਵਿੱਚ ਇਹ ਕਾਰਜ ਆਰੰਭੇ ਨੇ, ਵਾਹਿਗੁਰੂ ਕਿਰਪਾ ਕਰੇ, ਇਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਆਪਾਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸੱਜਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਸਭ ਤੋਂ ਸਰਦਾਰ ਗੁਰਦੀਪ ਸਿੰਘ ਲੀਡੀ ਜੀ ਦਾ, ਇਹਨਾਂ ਨੇ ਇੰਨਾ ਵੱਡਾ ਕਾਰਜ ਆਰੰਭਿਆ ਹੋਇਆ ਹੈ ਤੇ ਮੈਂ ਧੰਨਵਾਦ ਇਸ ਗੱਲੋਂ ਵੀ ਕਰਦਾ ਵੀ ਉਹਨਾਂ ਨੇ ਮੈਨੂੰ ਨਿਮਾਣੇ ਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ, ਮੈਨੂੰ ਉਹਨਾਂ ਨੇ ਆਪਣੇ ਕਲੱਬ 'ਚ ਸ਼ਾਮਿਲ ਕੀਤਾ। ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਇਹੀ ਵਿਸ਼ਵਾਸ ਦਿਵਾਉਂਦਾ ਵੀ ਜਿੱਥੇ ਵੀ ਉਹ ਆਪਣੀ ਡਿਊਟੀ ਲਾਉਣਗੇ, ਤਨੋਂ ਮਨੋਂ ਧਨੋਂ ਜੋ ਵੀ ਸੇਵਾ ਲਾਉਣਗੇ, ਹਰ ਸਮੇਂ ਉਹਨਾਂ ਨਾਲ ਹਾਜ਼ਰ ਹਾਂ। ਜਿੱਥੇ ਵੀ ਉਹ ਜਿਹੜਾ ਵੀ ਕੰਮ ਕਹਿਣਗੇ, ਆਪਾਂ ਨਿਮਰਤਾ ਸਹਿਤ ਨੂੰ ਕਬੂਲ ਕਰਕੇ ਪਰ ਹਰ ਸਮੇਂ ਉਹਨਾਂ ਦੇ ਨਾਲ ਹਾਂ। ਹੁਣ 3-4 ਦਿਨ ਰਹਿ ਗਏ ਆਪਣੇ ਪ੍ਰੋਗਰਾਮਾਂ ਦੇ ਵਿੱਚ, ਵੱਧ ਚੜ੍ਹ ਕੇ ਜਿੰਨੇ ਵੀ ਕੰਮ ਨੇ, ਦਿਨ ਰਾਤ ਜੋ ਵੀ ਉਹ ਕਹਿਣਗੇ, ਜਿੱਥੇ ਵੀ ਉਹਨਾਂ ਨਾਲ ਖੜ੍ਹੇ ਹਾਂ। ਜੋ ਵੀ ਉਹ ਜਿੱਥੇ ਵੀ ਡਿਊਟੀ ਲਾਉਣੀ ਹੈ ਉਹਨਾਂ ਨੇ, ਜੋ ਵੀ ਕਲੈਕਸ਼ਨ ਇਕੱਠੀ ਕਰਨੀ ਆਪਾਂ। ਹੁਣ ਡੇਹਲੋਂ ਰੋਡ ਅਸੀਂ ਤਲਵਾੜਾ ਸਾਹਿਬ ਏਐਸਆਈ ਲਾਭ ਸਿੰਘ ਜੀ, ਬੱਬੂ ਵੀਰ ਜੀ, ਅਸੀਂ ਸਾਰੇ ਦੇਖ ਰਹੇ ਹਾਂ। ਕੁਛ ਜਿੰਨੇ ਰਹਿ ਗਏ ਸਾਡੇ ਕੋਲ ਕਲੈਕਸ਼ਨ ਕਰਨ ਵਾਲੇ, ਉਹ ਅਸੀਂ ਕੱਲ੍ਹ ਪਰਸੋਂ 2 ਦਿਨ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਕਲੈਕਸ਼ਨ ਹੁੰਦੀ ਹੈ ਉਹ ਕਰਦੇ ਹਾਂ। ਬਾਕੀ ਹੋਰ ਵੀ ਜੋ ਸੇਵਾਵਾਂ ਕੋਈ ਹੈਗੀਆਂ ਨੇ ਤਾਂ ਦੱਸਿਓ ਜੀ, ਅਸੀਂ ਹਰ ਸਮੇਂ ਸੇਵਾ ਲਈ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਫਤਿਹ ਦਾ ਜਵਾਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਕਲੱਬ ਪ੍ਰਧਾਨ ਗੁਰਦੀਪ ਸਿੰਘ ਜੀ ਕੌਲ, ਬਲਵੀਰ ਸਿੰਘ ਜੀ ਧਾਲੀਵਾਲ, ਓਮ ਪ੍ਰਕਾਸ਼ ਜੀ ਗੋਇਲ, ਲਾਭ ਸਿੰਘ ਜੀ, ਬਾਕੀ ਹੋਰ ਸਾਡੇ ਜਿੰਨੇ ਸਾਥੀ ਨੇ, ਹੋਰ ਵੀ ਕਮਿਸ਼ਨਰ ਸਾਹਿਬ, ਸੰਧੂ ਸਾਹਿਬ, ਸਾਰੇ ਹੀ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ ਔਰ ਉਹਨਾਂ ਆਪਣੇ ਆਪਣੇ ਕਈਆਂ ਨੇ ਵਿਚਾਰ ਵੀ ਪੇਸ਼ ਕੀਤੇ ਨੇ। ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਆਪਾਂ ਗਰੀਬ ਲੜਕੀਆਂ ਦੀ ਸ਼ਾਦੀ ਦਾ ਪ੍ਰੋਗਰਾਮ ਤੈਅ ਕਰਦੇ ਹਾਂ ਤੇ ਉਹਨਾਂ ਦਾ ਪੂਰਾ ਪ੍ਰਬੰਧ ਕਰਦੇ ਹਾਂ, ਉਹਨਾਂ ਦਾ ਪੂਰਾ ਧਿਆਨ ਦਿੰਦੇ ਹਾਂ, ਕਿਉਂਕਿ ਗਰੀਬ ਲੜਕੀਆਂ ਐਸੀਆਂ ਨੇ ਜਿਹੜੇ ਬੱਚਿਆਂ ਦੀ ਕਿ ਉਹਦੇ ਮਾਂ-ਬਾਪ ਕੁਛ ਦਹੇਜ ਦੇ ਨਹੀਂ ਸਕਦੇ, ਲੇਕਿਨ ਸ਼ਾਦੀ ਤਾਂ ਕਰਨੀ ਹੁੰਦੀ ਹੈ, ਕਿਉਂਕਿ ਲੜਕੀ ਦਾ ਜਿਹੜਾ ਭਾਰ ਹੁੰਦਾ ਹੈ ਸਿਰ 'ਤੇ ਬਹੁਤ ਜ਼ਿਆਦਾ ਹੁੰਦਾ ਹੈ। ਕਹਿ ਦੇਣਾ ਸੌਖਾ ਹੁੰਦਾ, ਲੇਕਿਨ ਲੜਕੀ ਨੂੰ ਵਿਦਾ ਕਰਨਾ, ਉਹਦਾ ਵਿਆਹ ਕਰਨਾ ਬਹੁਤ ਔਖਾ ਹੁੰਦਾ ਹੈ। ਗਰੀਬ ਬੰਦੇ ਵਾਸਤੇ ਖਾਸ ਤੌਰ 'ਤੇ ਜ਼ਿਆਦਾ ਮੁਸ਼ਕਲ ਹੁੰਦਾ ਹੈ। ਇਹ ਕਲੱਬ ਜਿਹੜੀ ਹੈਗੀ ਹੈ, ਬਹੁਤ ਦੇਰ ਤੋਂ ਮਤਲਬ ਕਿ ਇਹ ਉਪਰਾਲਾ ਕਰ ਰਹੀ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਕਰਦੀ ਹੈ। ਇਹ ਕਲੱਬ ਜਿਹੜੀ ਹੈ, ਇਹਦੇ ਜਿਹੜੇ ਮੈਂਬਰ ਨੇ ਪੂਰਾ ਸਹਿਯੋਗ ਦਿੰਦੇ ਨੇ ਔਰ ਉਹਨਾਂ ਦੀ ਬਦੌਲਤ ਹੀ ਮਤਲਬ ਕਿ ਇਹ ਅੱਜ ਵੀ ਕੰਮ ਚੱਲ ਰਹੀ ਹੈ। ਬਾਕੀ ਜਿੱਥੇ ਕਿਤੇ ਪੰਜਾਬੀ ਆਰਥਿਕ ਸਹਾਇਤਾ ਵਾਸਤੇ ਉਹ ਚਾਹੀਦਾ ਸਾਨੂੰ ਜ਼ਿਆਦਾ ਮਿਲ ਜੁਲ ਕੇ ਇੱਕ ਦੂਜੇ ਨਾਲ ਪ੍ਰਚਾਰ ਕਰਕੇ ਤੇ ਜਿੰਨਾ ਵੀ ਹੋ ਸਕੇ ਇਸ ਫੰਡ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੱਡਾ ਕੰਨਿਆਦਾਨ ਦਾ ਹੈ ਜਿਹੜਾ ਹੈਗਾ ਨਾ ਉਪਰਾਲਾ, ਇਹ ਬਹੁਤ ਵੱਡਾ ਪੁੰਨ ਹੈ। ਆਪਾਂ ਮੰਦਰਾਂ 'ਚ ਜਾਂ ਗੁਰਦੁਆਰੇ 'ਚ ਪੈਸਾ ਦੇ ਦਿੰਦੇ ਹਾਂ, ਲੇਕਿਨ ਜਿਹੜਾ ਇਹ ਕੰਮ ਹੈ ਲੜਕੀਆਂ ਦੇ ਮਤਲਬ ਗਰੀਬ ਲੜਕੀਆਂ ਦੀ ਸ਼ਾਦੀ ਵਿੱਚ ਜੋ ਯੋਗਦਾਨ ਦੇਣਾ, ਇਹ ਬਹੁਤ ਹੀ ਵੱਡਾ ਪੁੰਨ ਹੈ। ਇਸ ਕਰਕੇ ਆਪਣੇ ਦਿਮਾਗ 'ਚ ਇਹੀ ਪੈਦਾ ਕਰੋ ਕਿ ਜੋ ਸਾਡਾ ਬਹੁਤ ਵੱਡੀ ਭਲਾਈ ਦਾ ਕੰਮ ਹੈ ਔਰ ਸਾਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ ਹੈ। ਜਿੱਥੇ ਵੀ ਆਸ-ਪਾਸ ਸਾਡੇ ਆਂਢ ਗੁਆਂਢ 'ਚ ਜਿੰਨੇ ਦੋਸਤ ਨੇ ਜਾਂ ਮਿੱਤਰ ਨੇ, ਉਹਨਾਂ ਨੂੰ ਵੀ ਪ੍ਰਤੋਹਿਤ ਕਰਨਾ ਚਾਹੀਦਾ ਹੈ ਕਿ ਇਹਦੇ ਵਿੱਚ ਆਪਣਾ ਆਰਥਿਕ ਸਹਿਯੋਗ ਦਿਓ ਤੇ ਨਾਲ ਮਤਲਬ ਵਧੋ। ਮੈਂ ਤਾਂ ਅੱਜ ਪਹਿਲੀ ਵਾਰੀ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ, ਤਾਂ ਮੈਂ ਵਿਸ਼ਵਾਸ ਕਰਦਾ ਕਿ ਸਾਡੀ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਪੂਰੀ ਕੋਸ਼ਿਸ਼ ਕਰੇਗੀ, ਪੂਰਾ ਯੋਗਦਾਨ ਦੇਵੇਗੀ ਔਰ ਜਿਵੇਂ ਵੀ ਸਾਡੀ ਡਿਊਟੀ ਲੰਘ ਕੇ ਅਸੀਂ ਤਨਦੇਹੀ ਨਾਲ ਪੂਰੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਸਬੂਤ ਸਿੰਘ ਜੀ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਤੇ ਇੱਕ ਗੱਲ ਮੈਂ ਹੋਰ ਐਡ ਕਰ ਦਿੰਦਾ, ਸਾਨੂੰ ਕਈ ਵਾਰੀ ਲੱਗਦਾ ਹੁੰਦਾ ਵੀ ਜਿਹੜੀ ਕਲੱਬ ਦੀ ਮੀਟਿੰਗ ਆ ਉਹ ਜਲਦੀ ਰੱਖ ਲਈ ਜਾਂਦੀ ਆ ਜਾਂ ਉਹੀ ਮੈਂਬਰ ਹੁੰਦੇ ਨੇ, ਪਰ ਇਹਦੇ ਵਿੱਚੋਂ ਇੱਕ ਚੀਜ਼ ਨਿਕਲ ਕੇ ਆਈ ਆ ਕਿ ਹਰ ਵਾਰ ਸਾਨੂੰ ਨਵੇਂ ਨਵੇਂ ਵਿਚਾਰ ਸੁਣਨ ਨੂੰ ਮਿਲਦੇ, ਨਵੇਂ ਨਵੇਂ ਆਈਡੀਏ ਮਿਲਦੇ ਨੇ ਤੇ ਉਹਦੇ ਨਾਲ ਕੀ ਆ, ਕਲੱਬ ਦੇ ਵਿੱਚ ਹੋਰ ਜ਼ਿਆਦਾ ਮੋਟੀਵੇਸ਼ਨ ਆਉਂਦੀ ਆ, ਬੰਦੇ ਹੋਰ ਵਧੀਆ ਕੰਮ ਕਰਦੇ ਨੇ। ਇੱਕ ਮੀਟਿੰਗ ਦਾ ਪਰਪਸ ਹੁੰਦਾ ਵੀ ਬੰਦਿਆਂ ਦੇ ਵਿੱਚ ਜੋਸ਼ ਭਰਿਆ ਜਾਂਦਾ। ਕਈ ਵਾਰੀ ਲੱਗਣ ਲੱਗ ਜਾਂਦਾ ਕਿ ਯਾਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੀਟਿੰਗ ਹੋ ਜਾਂਦੀ ਆ ਤੇ ਮੈਂਬਰ ਵੀ ਉਹੀ ਹੁੰਦੇ ਨੇ, ਪਰ ਹਰ ਵਾਰ ਉਹਨਾਂ ਦੇ ਵਿਚਾਰ ਨੇ ਉਹ ਵੱਖਰੇ ਵੱਖਰੇ ਮਿਲਦੇ ਨੇ। ਸੋ ਇਹ ਬਹੁਤ ਜ਼ਰੂਰੀ ਆ ਜਿਹੜੀ ਵੀ ਤਾਂ ਜੋ ਕਲੱਬ ਦੇ ਵਿੱਚ ਜਿਹੜੀ ਮੀਟਿੰਗ ਇਸ ਲਈ ਕੀਤੀ ਜਾਂਦੀ ਆ ਵੀ ਨਵੇਂ ਨਵੇਂ ਜਿਹੜੇ ਵਿਚਾਰ ਨੇ ਉਹ ਸਾਨੂੰ ਮਿਲਦੇ ਰਹਿਣ ਤੇ ਨਾਲ ਹੀ ਸਾਡੇ ਨਾਲ ਨਵੇਂ ਬੰਦੇ ਹੋਰ ਜੁੜਦੇ ਰਹਿਣ। ਸੋ ਜਿਸ ਤਰ੍ਹਾਂ ਕਿ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀ ਕਿ ਜਿਹੜੀ ਆਪਾਂ ਆਰਥਿਕ ਤੌਰ ਤੇ ਕਲੱਬ ਨੂੰ ਮਦਦ ਦੇਣੀ ਆ, ਉਹਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਜੀਤ ਸਿੰਘ ਜੀ ਕੈਸ਼ੀਅਰ ਸਾਹਿਬ, ਇਹਨਾਂ ਨੇ ਥੋੜ੍ਹੇ ਜਿਹੇ ਦਿਨ ਪਿਛਲੇ ਹਫ਼ਤੇ ਸਾਡੇ ਤੋਂ ਕਾਪੀ ਲਈ ਸੀਗੀ। ਸੋ ਇਹਨਾਂ ਨੇ ਕਲੱਬ ਨੂੰ 33,000 ਰੁਪਇਆ ਇਕੱਠਾ ਕਰਕੇ ਦਿੱਤਾ ਆਪਣੇ ਵੱਲੋਂ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਦੀ ਮਦਦ ਕਰੀਏ, ਵੱਧ ਤੋਂ ਵੱਧ ਕਲੱਬ ਦੀ ਭਰਤੀ ਕਰਾਈਏ, ਆਪਣੇ ਵੱਲੋਂ ਵੀ ਸਹਾਇਤਾ ਕਰੀਏ, ਲੋਕਾਂ ਵੱਲੋਂ ਵੀ ਸਹਾਇਤਾ ਕਰੀਏ। ਇਸ ਪ੍ਰੋਗਰਾਮ ਨੂੰ ਆਪਾਂ ਬਹੁਤ ਵਧੀਆ ਤਰੀਕੇ ਨਾਲ ਸਿਰੇ ਲਾਈਏ ਵੀ ਪੰਜਾਬ ਦਾ ਪ੍ਰੋਗਰਾਮ ਲਾਈਏ ਆਪਾਂ ਵੀ ਲੋਕਾਂ ਨੇ ਅੰਮ੍ਰਿਤਸਰ ਕਲੱਬ ਨੇ ਬਹੁਤ ਕੰਮ ਕਰ ਰਿਹਾ, ਵਧੀਆ ਕੀਤਾ। ਉਹਦੇ ਵਿੱਚ ਹੀ ਆਪਣੀ ਇੱਜ਼ਤ ਆ, ਉਹਦੇ ਵਿੱਚ ਹੀ ਆਪਣਾ ਸਭ ਦਾ। Thank you, ਬਹੁਤ ਧੰਨਵਾਦ।
ਈਟੀਓ ਸਾਹਿਬ।
ਸਾਡੀ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਸਾਹਨੇਵਾਲ ਵੱਲੋਂ ਜੋ ਸਮੂਹਿਕ ਸ਼ਾਦੀਆਂ 12 ਅਪ੍ਰੈਲ ਨੂੰ ਜਿਪਕੋ ਰਿਜ਼ੋਰਟ ਸਾਹਨੇਵਾਲ ਵਿਖੇ ਕੀਤੀਆਂ ਜਾ ਰਹੀਆਂ ਨੇ, ਉਹਦੇ ਵਿੱਚ ਅਸੀਂ 11 ਲੋੜਵੰਦ ਪਰਿਵਾਰਾਂ ਦੀਆਂ ਸ਼ਾਦੀਆਂ ਬੱਚੇ ਦੇ ਕਰ ਰਹੇ ਹਾਂ ਅਤੇ ਨਾਲ ਦੀ ਨਾਲ ਅਸੀਂ ਜੋ ਕਮੇਟੀਆਂ ਸਾਡੀਆਂ welcome committee ਹੋ ਗਈ, ਆਨੰਦ ਕਾਰਜ ਦੀ ਕਮੇਟੀ ਹੋ ਗਈ ਅਤੇ ਆਪਣੇ ਸਮਾਨ ਜਿਹੜਾ ਆਪਾਂ ਦੇਣਾ ਉਹਦੀ ਕਮੇਟੀ ਹੋ ਗਈ, VIP committee ਹੋ ਗਈ, ਸਟੇਜ ਕਮੇਟੀ ਹੋ ਗਈ, ਪੱਤਰਕਾਰਾਂ ਦੀ ਕਮੇਟੀ ਹੋ ਗਈ ਅਤੇ ਲੰਗਰ ਕਮੇਟੀ ਹੋ ਗਈ। ਸਾਡਾ ਹਰੇਕ ਤਰ੍ਹਾਂ ਦੀ ਸਾਡੀਆਂ ਕਮੇਟੀਆਂ ਵੱਖੋ ਵੱਖਰੀਆਂ ਅਸੀਂ ਬਣਾਈਆਂ ਉਹਦੇ ਵਿੱਚ, ਤਾਂ ਕਿ ਸਾਡਾ ਜੋ ਵੀ ਕੰਮ ਆ ਵਿਆਹਾਂ ਦਾ, ਪਹਿਲਾਂ ਆਉਣ ਸਾਰ ਉਹਨਾਂ ਨੂੰ ਬ੍ਰੇਕਫਾਸਟ ਦਿੱਤਾ ਜਾਊਗਾ ਅਗਲਿਆਂ ਨੂੰ, ਵਿਆਹਾਂ ਜੋੜਿਆਂ ਨੂੰ। ਉਸ ਤੋਂ ਬਾਅਦ ਆਨੰਦ ਕਾਰਜ ਵਗੈਰਾ ਗੁਰਦੁਆਰਾ ਰੇਰੂ ਸਾਹਿਬ ਵਿਖੇ ਜਾਂ ਕਾਰ ਸੇਵਾ ਵਾਲੇ ਬਾਬਾ ਮੇਜਰ ਸਿੰਘ ਦੀ ਅਗਵਾਈ ਹੇਠ ਅਤੇ ਹੋਰ ਪ੍ਰਧਾਨ ਹੇਠ ਕੀਤੇ ਜਾਣਗੇ। ਉਸ ਤੋਂ ਬਾਅਦ ਉਪਰੰਤ ਅਸੀਂ ਆਪਣੇ ਪੈਲਸ ਦੇ ਵਿੱਚ ਉਹਨਾਂ ਦਾ welcome ਕੀਤਾ ਜਾਊਗਾ ਸਾਰੇ ਬਰਾਤਾਂ ਦਾ, ਮਤਲਬ ਲਾੜਿਆਂ ਦਾ ਅਤੇ ਲਾੜੀਆਂ ਦਾ। ਸਾਡੇ ਜੋ ਵੀ ਸਾਡੇ ਉਹ ਵਿਆਹ ਨੇ ਸਾਡੇ ਲਈ ਉਹ ਬਹੁਤ ਵੱਡੇ ਸਾਡੇ ਗੈਸਟ ਨੇ ਸਾਡੇ, ਉਹ ਵੀ ਸਾਡੇ ਉਹਨਾਂ ਦਾ ਅਸੀਂ welcome ਕਰਾਂਗੇ ਬਰਾਤ ਪੈਲਸ ਵਿੱਚ ਆਇਆਂ ਦਾ ਅਤੇ ਉਹਨਾਂ ਦੀ ਹਰੇਕ ਤਰ੍ਹਾਂ ਦੀ ਉਹਨਾਂ ਦੀ ਜੋ ਵਿਆਹਾਂ ਵਿੱਚ ਬਰਾਤ ਦੇ ਵਿੱਚ ਸੇਵਾ ਹੁੰਦੀ ਆ ਬਰਾਤ ਦੀ, ਉਸ ਤਰ੍ਹਾਂ ਸਾਡੇ ਕਲੱਬ ਵੱਲੋਂ ਉਹਨਾਂ ਦੀ ਸੇਵਾ ਕੀਤੀ ਜਾਊਗੀ। ਅਤੇ ਜੋ ਵੀ welcome ਆਪਣੇ ਸਾਡੇ VIP ਵਗੈਰਾ ਨੇ ਸਾਰੇ, ਉਹਨਾਂ ਵੱਲੋਂ ਵਿਆਹੇ ਜੋੜੇ ਨੂੰ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਮੰਤਰੀ ਸਾਹਿਬ, ਉਹ ਵਿਆਹੇ ਜੋੜੇ ਨੂੰ ਆਸ਼ੀਰਵਾਦ ਦੇਣਗੇ ਅਤੇ ਉਹਨਾਂ ਨੂੰ ਜੋ ਵੀ ਘਰੇਲੂ ਸਮਾਨ ਆ ਸਾਡੇ ਕਲੱਬ ਵੱਲੋਂ ਹਰੇਕ ਸਾਲ ਦਿੱਤਾ ਜਾਂਦਾ।
ਵਾਲ ਸੋਨੇ ਦੀਆਂ ਵਾਲੀਆਂ, ਝਾਂਜਰਾਂ, ਪੇਟੀ, ਡਬਲ ਬੈੱਡ, ਸਿਲਾਈ ਮਸ਼ੀਨ, ਪੱਖਾ, ਬਿਸਤਰੇ, ਭਾਂਡੇ, ਘੜੀਆਂ, ਹਰੇਕ ਤਰ੍ਹਾਂ ਦਾ ਸੂਟ, ਹਰੇਕ ਤਰ੍ਹਾਂ ਜੋ ਵੀ ਅੱਜ ਕੱਲ੍ਹ ਆਪਾਂ ਘਰੇਲੂ ਆਪਣੇ ਬੱਚੇ ਨੂੰ ਸਮਾਨ ਦਿੰਦੇ ਹਾਂ, ਉਸੇ ਤਰ੍ਹਾਂ ਦਾ ਸਮਾਨ ਸਾਡੇ ਕਲੱਬ ਵੱਲੋਂ ਪਿਛਲੇ 24 ਸਾਲਾਂ ਤੋਂ ਦਿਆ ਜਾ। ਸਾਡਾ 25ਵਾਂ ਸਿਲਵਰ ਜੁਬਲੀ ਅਸੀਂ ਐਤਕੀ ਸਾਡੇ ਕਲੱਬ ਇਹ ਫੰਕਸ਼ਨ ਮਨਾ ਰਹੀ ਆ। ਅਸੀਂ ਇਸ ਨੂੰ ਸਾਡੇ ਕਲੱਬ 25 ਸਾਲਗਿਰਾਹ ਨੂੰ ਸਾਡੀ ਨੂੰ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾਊਗਾ ਅਤੇ ਉਸ ਦਿਨ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੇ ਸੰਬੰਧ ਵਿੱਚ ਖੁਸ਼ੀ ਵਿੱਚ ਅਸੀਂ ਇੱਕ ਪਹਿਲਾਂ ਸਵੇਰੇ ਮੋਰਨਿੰਗ ਕੇਕ ਕੱਟਿਆ ਜਾਊਗਾ ਅਤੇ 25ਵੀਂ ਜਿਹੜੀ ਸਾਡੀ ਸਾਲਗਿਰਾਹ ਵਾ, ਵਿਆਹਾਂ ਦੀ ਸਾਲਗਿਰਾਹ ਸਾਡੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਕਲੱਬ ਵੱਲੋਂ ਸਾਰਿਆਂ ਨੂੰ welcome ਕਰਾਂਗੇ ਅਤੇ ਬਹੁਤ ਹੀ ਖੁਸ਼ੀ ਦੇ ਨਾਲ ਅਸੀਂ ਇਹ ਪ੍ਰੋਗਰਾਮ ਨੇਪਰੇ ਚਾੜ੍ਹਾਂਗੇ।
ਜਿਸ ਤਰੀਕੇ ਨਾਲ ਜਿਹੜੇ 11 ਸਮੂਹਿਕ ਵਿਆਹ ਹੋਣਗੇ, ਐਡ ਔਨ ਵੀ ਕੀਤਾ ਜਾਏਗਾ ਅਗਰ ਵਿਆਹ ਕੋਈ ਹੋਰ ਵੀ ਹੁੰਦਾ, ਕੋਈ ਜ਼ਰੂਰਤਮੰਦ ਪਰਿਵਾਰ ਆਉਂਦਾ?
ਨਹੀਂ, ਅਸੀਂ ਇਹਦੇ ਵਿੱਚ ਅਸੀਂ ਸਾਡੇ ਕੋਲ ਆਏ ਤਾਂ ਵੱਧ ਸੀ ਵਿਆਹ ਅਸੀਂ, ਪਰ ਜੋ ਵੀ ਸਕਰੀਨਿੰਗ ਤੋਂ ਬਾਅਦ ਸਾਡੇ ਲਵ ਸਿੰਘ ASI ਜੀ ਸਾਡੇ ਇਹਦੇ ਵਿੱਚ ਸਕਰੀਨਿੰਗ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੇ ਜੋ ਵੀ ਜੋ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਹੀ ਅਸੀਂ ਵਿਆਹ ਵਿੱਚ ਪਾਏ ਨੇ। ਕਈ ਵਿਆਹ ਵੈਸੇ ਹੀ ਸਾਡੇ ਕੋਲ ਐਪਲੀਕੇਸ਼ਨ ਲਿਖਾ ਜਾਂਦੇ ਨੇ, ਉਸ ਤਰ੍ਹਾਂ ਸਾਡੇ ਕਲੱਬ ਵਿਆਹ ਨਹੀਂ ਕਰਦੀ। ਜਿਹੜੇ ਲੋੜਵੰਦ ਪਰਿਵਾਰ ਨੇ, ਜ਼ਰੂਰੀ ਨੇ, ਉਹਨਾਂ ਦਾ ਹੀ ਅਸੀਂ ਵਿਆਹ ਕਰਦੇ ਹਾਂ ਤਾਂ ਕਿ ਅਸੀਂ ਇਸ ਨੂੰ ਜੋ ਲੋੜ ਪ੍ਰਬੰਧ ਪਰਿਵਾਰ ਹੈ ਉਹਨਾਂ ਦੇ ਹੀ ਇੱਕ ਕਾਰਜ ਕੀਤਾ ਜਾ ਸਕੇ। ਧੰਨਵਾਦ।
ਹਾਂਜੀ ਸਰ, ਕਹਿੰਦੇ ਇੱਕ ਪਰਿਵਾਰ ਜਿਹੜਾ, ਇੱਕ ਨਵਾਂ ਘਰ ਜਿਹੜਾ, ਹਾਂਜੀ, ਇੱਕ ਨਵੇਂ ਪਰਿਵਾਰ ਦੀ ਜਿਹੜੀ ਸ਼ੁਰੂਆਤ ਹੋਊਗੀ ਤੇ ਕੀ ਲੱਗਦਾ ਇਹਦੇ?
ਤਲਵਾੜੇ ਉਹ ਤਲਵਾੜੇ।
ਉਹ ਇਹਨਾਂ ਕਹਿੰਦਾ ਕਿਵੇਂ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ।
ਵਾਹਿਗੁਰੂ ਜੀ ਕੀ ਫਤਿਹ।
ਮਤਲਬ ਕਮੇਟੀ ਨੇ ਜੋ ਡਿਊਟੀ ਲਾਈ, ਮੈਂ ਬੜੀ ਤਨਦੇਹੀ ਨਾਲ ਨਿਭਾਈ। ਮੈਂ ਜੋ ਤੱਥ ਸੀਗੇ ਕਮੇਟੀ ਦੇ ਮੂਹਰੇ ਰੱਖੇ, ਇੱਕ ਜਿਹਦੇ ਚੋਂ ਇੱਕ ਬਹੁਤ ਹੀ ਤਰਸਯੋਗ ਫੈਮਿਲੀ, ਜਿਹਦੇ ਕਿ 2-3 ਮਹੀਨਿਆਂ ਦੇ ਵਿੱਚ ਵੀ 3 ਮੌਤਾਂ ਹੋ ਗਈਆਂ ਉਹ ਘਰ ਦੇ ਵਿੱਚ। ਮਾਂ ਮਰ ਗਈ, 17 ਸਾਲ ਪਹਿਲਾਂ ਉਹ ਕੁੜੀ ਦਾ ਪਿਓ ਮਰ ਗਿਆ ਸੀ, ਫਿਰ ਭਰਜਾਈ ਮਰ ਗਈ, ਫਿਰ ਇੱਕ ਬ੍ਰਦਰ ਦੀ, 3 ਮੌਤਾਂ ਕਨੇਜ ਪਿੰਡ ਦੇ ਵਿੱਚ ਹੋ ਗਈਆਂ, ਜਿਨ੍ਹਾਂ ਦਾ ਕਿ ਛੋਟਾ ਜਿਹਾ ਘਰ ਆ, ਬਹੁਤ ਹੀ ਦੁਖਦਾਈ ਘਰ ਆ। ਔਰ ਉਹ ਕੁੜੀ ਦਾ ਜਿਹੜਾ ਜਿਹਦੇ ਨਾਲ ਮੰਗਣਾ ਮਾਂ ਕਰ ਗਈ ਸੀ, ਉਹ ਮੁੰਡੇ ਨੇ 2 ਸਾਲ ਰਹਿ ਕੇ, ਉਹ ਸਾਲ ਪਤਾ ਨਹੀਂ 6 ਮਹੀਨੇ ਦਾਖਲੀ ਕੈਂਸਰ ਤੋਂ ਪੀੜਤ ਸੀਗੀ, ਔਰ ਉਹ ਕੈਂਸਰ ਤੋਂ ਪੀੜਤ ਉਹਨੇ ਬੜਾ ਵਧੀਆ ਸਾਥ ਦਿੱਤਾ। ਅਸੀਂ ਕਹਿੰਦੇ ਹਾਂ ਕਿ ਇਹੋ ਜਿਹਾ ਜਿਹੜਾ ਅਸੀਂ ਇੱਕੇ ਵਿਆਹ ਕਰਨ ਲੱਗੇ ਹਾਂ ਕੁੜੀ ਔਰ ਮੁੰਡੇ ਦੋਨਾਂ ਦਾ, ਬਹੁਤ ਤਰਸਯੋਗ ਫੈਮਿਲੀ ਆ। ਸਾਡਾ ਸਾਰਿਆਂ ਨਾਲੋਂ ਸਫਲ ਵਿਆਹ ਹੈ ਜੀ ਇਹ, ਜਿਹੜਾ ਕਿ ਅਸੀਂ ਉਹਦੇ ਨਾ ਤਾਂ ਉਹਦਾ ਮਾਂ ਪਿਓ ਆ ਨਾ ਲੈਣਾ। ਅਸੀਂ ਉਹਦੇ ਜਿੰਨੇ ਕਮੇਟੀ ਵਾਲੇ ਆ, ਅਸੀਂ ਉਹ ਜਿਹੜੀਆਂ ਲੜਕੀਆਂ ਦੇ ਪਿਓ ਹੈ ਨੇਗੇ ਜੀ, ਇੱਕ ਮੋਗੇ ਮੈਂ ਕਰਕੇ ਆਇਆ ਵੈਰੀਫਾਈ, ਉਹ ਬਾਪ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਆ ਜੀ, ਮੰਜੇ 'ਤੇ ਪਿਆ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਅਸੀਂ ਬਾਪ ਦੀ ਜਗ੍ਹਾ 'ਤੇ ਵੀ ਅਸੀਂ ਪੱਲਾ ਫੜਾਵਾਂਗੇ, ਸਾਨੂੰ ਤੁਸੀਂ ਸਾਡੇ ਤੋਂ ਜਿਹੜਾ ਸਹਿਯੋਗ ਆ ਲਓ। ਅਸੀਂ ਇਹੀ ਕਹਿੰਦੇ ਹਾਂ ਵੀ ਤਨਦੇਹੀ ਨਾਲ ਕਰੀਏ ਵੀ ਬਹੁਤ ਹੀ ਵਧੀਆ ਗਰੀਬ ਪਰਿਵਾਰ ਨੇ ਸਾਰੇ। ਜੋ ਡਿਊਟੀ ਲਾਈ ਮੈਂ ਵਧੀਆ ਘਰਾਂ 'ਚ ਜਾ ਕੇ ਆਲੇ ਦੁਆਲੇ ਤਰਸਯੋਗ ਦੇ ਹਾਲਾਤ ਨਾਲ ਜਿੰਨੇ ਵੀ ਵਿਆਹ ਨੇ ਔਰ ਲੋੜਵੰਦ ਪਰਿਵਾਰ ਨੇ ਜੀ, ਮੇਰੀ ਇਹੀ ਮੈਂ ਇਨਕੁਆਇਰੀ ਕੀਤੀ ਆ, ਜੋ ਮੈਂ ਤੱਥ ਸਾਹਮਣੇ ਆਏ ਉਹ ਮੈਂ ਕਮੇਟੀ ਦੇ ਅੱਗੇ ਪੇਸ਼ ਕਰਤੇ ਆ ਜੀ, ਬਾਕੀ ਫੈਸਲਾ ਕਮੇਟੀ ਦਾ ਜੀ। ਵਾਹਿਗੁਰੂ।
ਤਲਵਾੜਾ ਜੀ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜੀ, ਇਸ ਦੇ ਵਿੱਚ ਕੀ ਕੀ ਜਿਹੜੀ ਚਰਚਾ ਹੋਈ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਇਹਦੇ ਬਾਰੇ?
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਜੋ ਡਾਕਟਰ ਸਾਹਿਬ ਦੇ ਜਨਮ ਦਿਨ ਦੇ ਪਰਥਾਏ ਜੋ 25 ਸਮੂਹਿਕ ਵਿਆਹ ਹੋ ਰਹੇ ਹਨ, ਉਸ ਦੀਆਂ ਜੋ ਤਿਆਰੀਆਂ ਕੀਤੀਆਂ ਗਈਆਂ ਹਨ, ਕਲੱਬ ਦੇ ਵਿੱਚ ਡਿਊਟੀਆਂ ਲਾਈਆਂ ਗਈਆਂ, ਜਿਨ੍ਹਾਂ ਜਿਨ੍ਹਾਂ ਨੇ ਆਨੰਦ ਕਾਰਜ ਕਰਨੇ ਹਨ ਜਾਂ ਜਿਨ੍ਹਾਂ ਨੇ welcome ਕਰਨਾ ਜਾਂ ਜੋ ਸਮਾਨ ਦੇਣਾ ਬੱਚੀਆਂ ਨੂੰ, ਗਿਣਤੀ ਕਰਕੇ ਪੇਟੀਆਂ ਦੇ ਵਿੱਚ ਪਾ ਕੇ ਸਾਰਾ ਬੈੱਡ ਲਾ ਲਓ ਜਾਂ ਜੋ ਵੀ ਸਮਾਨ ਹੈ ਗਿਣਤੀ ਕਰਕੇ ਲਿਸਟਾਂ ਬਣਾ ਕੇ ਦੇਣਾ, ਉਹਦੇ ਵਿੱਚ ਸਾਡੇ ਕੌਂਸਲਰ ਸਾਹਿਬਾਨਾਂ ਦੀ ਸਪੈਸ਼ਲ ਡਿਊਟੀ ਲਾਈ ਗਈ ਹੈ। ਔਰ ਜਿੱਥੇ ਜਿੱਥੇ ਵੀ ਡਿਊਟੀਆਂ ਲਾਈਆਂ ਨੇ, ਸਾਡੀ ਵੀ ਡਿਊਟੀ ਲਾਈ ਗਈ ਹੈ। ਅਸੀਂ ਇਸ ਕਲੱਬ ਦੇ ਵਿੱਚ ਤਨਦੇਹੀ ਨਾਲ ਡਿਊਟੀ ਨਿਭਾਵਾਂਗੇ ਜੀ।
ਕੀ ਇੱਥੇ ਕੋਈ ਮਹਿਲਾਵਾਂ ਦੀ ਵੀ ਡਿਊਟੀ ਲਗਾਈ ਗਈ ਹੈ? ਕਿਉਂਕਿ ਜਿਹੜਾ ਲਾੜੀਆਂ ਨੂੰ ਤਿਆਰ ਕਰਨਾ ਤੇ ਉਹਨਾਂ ਦੇ ਜਿਹੜੇ ਕੋਈ ਤੋਹਫੇ ਦੇਣੇ ਜਾਂ ਘਰੇਲੂ ਜ਼ਰੂਰਤ ਦਾ ਸਮਾਨ, ਉਹਨੂੰ ਦੇਖ ਰੇਖ ਕਰਨੀ।
ਹਾਂਜੀ। ਦੇਖੋ ਜੀ, ਜਿਹੜੀਆਂ ਲਾੜੀਆਂ ਦੀ ਤਿਆਰੀ ਦੀ ਗੱਲ ਹੈ, ਉਹ ਸਾਡੀਆਂ ਜੋ ਕੌਂਸਲਰ ਨੇ ਬੀਬੀਆਂ, ਉਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ। ਉਹ ਆਉਣ 'ਤੇ ਦੇਖੋ, ਅੱਜ ਕੱਲ੍ਹ ਜਿਹੜੀਆਂ ਬੱਚੀਆਂ ਨੇ ਉਹ ਪਹਿਲੇ ਹੀ ਤਿਆਰ ਹੋ ਕੇ ਘਰੋਂ ਆਉਂਦੀਆਂ ਨੇ, ਕਿਉਂਕਿ ਲੋਕਲ ਸਾਹਨੇਵਾਲ ਦੀਆਂ ਬੱਚੀਆਂ ਬਹੁਤ ਘੱਟ ਹਨ, ਦੂਰੋਂ ਆਉਣਾ, ਹਰੇਕ ਨੇ ਆਪਣੇ ਘਰੋਂ ਤਿਆਰ ਹੋ ਕੇ ਆਉਣਾ। ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੋਏਗੀ, ਅਸੀਂ ਪ੍ਰੋਵਾਈਡ ਕਰਾ ਕੇ ਦਿਆਂਗੇ ਜੀ।
ਬਾਕੀ ਉਹਨਾਂ ਨੂੰ ਬਿਠਾਉਣਾ, ਆਨੰਦ ਕਾਰਜ ਤੇ ਲੈ ਕੇ ਜਾਣਾ।
ਹਾਂਜੀ, ਜਿਹੜੇ ਆਪਣੇ ਸਿੱਖ ਰੀਤੀ ਰਿਵਾਜ ਨਾਲ ਹੈਗੇ ਹਨ, ਉਹਨਾਂ ਨੂੰ ਸਿੱਧਾ ਹੀ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਬੁਲਾਇਆ ਗਿਆ, ਔਰ ਜਿਹੜੇ ਹਿੰਦੂ ਪਰਿਵਾਰਾਂ ਦੇ ਨਾਲ ਜਿਨ੍ਹਾਂ ਨੇ ਆਪਣੇ ਆਨੰਦ ਕਾਰਜ ਜਾਂ ਫੇਰੇ ਲੈਣੇ ਹਨ, ਉਹਨਾਂ ਨੂੰ ਅੱਡ ਜੋ ਮੰਡਪ ਬਣਾਉਣਾ, ਉਹਦੇ ਵਿੱਚ ਉਹਨਾਂ ਨੂੰ ਸਿੱਧਾ ਉਹਨਾਂ ਦਾ ਐਡਰੈਸ ਦੇ ਦੇਣਾ ਵੀ ਭਾਈ ਉਸ ਜਗ੍ਹਾ 'ਤੇ ਪਹੁੰਚਿਓ, ਤਾਂ ਜੋ ਉੱਥੇ ਪੰਡਤ ਜੀ ਬੈਠੇ ਹੋਣਗੇ। ਔਰ ਸਾਰੇ ਆਪਣੇ ਜੋ ਸਿੱਖ ਰੀਤੀ ਰਿਵਾਜਾਂ ਦੇ ਵਿੱਚ ਹੈਗੇ ਆ, ਉਹ ਗੁਰਦੁਆਰਾ ਸ੍ਰੀ ਰੇਰੂ ਸਾਹਿਬ, ਬਾਬਾ ਮੇਜਰ ਸਿੰਘ ਅਤੇ ਰੇਰੂ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਉੱਥੇ, ਔਰ ਜੋ ਸਾਡੇ ਲੇਡੀ ਕੌਂਸਲਰ ਹਨ ਉਹਨਾਂ ਦੀ ਡਿਊਟੀ ਲਾਈ ਗਈ ਹੈ, ਉੱਥੇ ਪਹੁੰਚ ਕੇ ਉਹ ਆਨੰਦ ਕਾਰਜ 'ਤੇ ਪਹੁੰਚਣਗੀਆਂ ਜੀ। ਧੰਨਵਾਦ।
ਅੱਜ ਦੀ ਜਿਹੜੀ ਮੀਟਿੰਗ ਹੋਈ ਆ ਜੀ, ਕਿੰਨੇ ਦਿਨ ਬਾਕੀ ਨੇ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਰਹਿੰਦੀਆਂ ਨੇ ਜੀ?
ਬਾਕੀ ਦਿਨ ਤਾਂ ਹੁਣ ਸਿਰ 'ਤੇ ਪਏ ਆ ਜੀ ਆਏ ਹੋਏ, ਹੁਣ ਤਾਂ ਇੱਕ ਹਫ਼ਤਾ ਰਹਿ ਗਿਆ ਅਤੇ ਤਿਆਰੀਆਂ ਜਿਹੜੀਆਂ ਨੇ ਉਹ ਸਮਾਨ ਖਰੀਦ ਰਹੇ ਹਾਂ ਨਾਲ ਦੀ ਨਾਲ, ਔਰ ਜਿਹੜਾ ਹਲਵਾਈਆਂ ਨੇ ਉਹਨਾਂ ਦਾ ਪ੍ਰਬੰਧ ਕਰ ਰਹੇ ਹਾਂ, ਔਰ ਪੈਲਸ ਦੀ ਬੁਕਿੰਗ ਜਿਹੜੀ ਆ ਉਹ ਹੋ ਚੁੱਕੀ ਆ। ਅਤੇ ਬਸ ਹਰ ਰੋਜ਼ ਜਿਹੜਾ ਹੈਗਾ ਉਹ ਜਿਵੇਂ ਘਰ ਦੇ ਵਿੱਚ ਅਸੀਂ ਇੱਕ ਕਾਰਜ ਕਰਦੇ ਹਾਂ ਕਿਸੇ ਬੱਚੇ ਦਾ, ਉਸੇ ਸ਼ਰਧਾ ਭਾਵਨਾ ਨਾਲ, ਉਸੇ ਹੀ ਲਹਿਜੇ ਨਾਲ ਜਿਹੜਾ ਹੈਗਾ ਇਹ ਕਾਰਜ ਜਿਹੜਾ ਹੈਗਾ ਨਿਪੇਰੇ ਚਾੜ੍ਹਿਆ ਜਾਊਗਾ। ਪੂਰੀ ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਪੂਰੀ ਤਨਦੇਹੀ ਨਾਲ ਜਿਹੜੇ ਸਮੂਹਿਕ ਵਿਆਹਾਂ ਵਾਸਤੇ ਤਿਆਰੀ ਵਾਸਤੇ ਲੱਗੇ ਹੋਏ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਜਿਹੜੇ ਗਿਫਟ ਦਿੱਤੇ ਜਾ ਰਹੇ ਕਿ ਧੀਆਂ ਨੂੰ ਪੈਰਾਂ 'ਤੇ ਖੜ੍ਹੇ ਹੋਣ ਦੇ ਲਈ ਵੀ ਕੋਈ ਜਿਹੜਾ ਗਿਫਟ ਦਿੱਤਾ ਜਾਏ, ਜਿਵੇਂ ਸਿਲਾਈ ਮਸ਼ੀਨ, ਕਿ ਹਾਂ ਕੱਲ੍ਹ ਨੂੰ ਆਪਣਾ ਰੁਜ਼ਗਾਰ ਵੀ ਕਰ ਸਕੇ ਇਨਸਾਨ?
ਹਾਂਜੀ ਬਿਲਕੁਲ, ਉਹ ਸਾਰਾ ਉਹਦੇ ਵਿੱਚ ਜਿਹੜਾ ਹੈਗਾ ਕਾਰਡ ਆ ਉਹਦੇ ਵਿੱਚ ਛਪਿਆ ਹੋਇਆ, ਟੋਟਲ ਜਿਹੜੀ ਲਿਸਟ ਆ ਉਹ ਪੂਰੀ ਉਹਦੇ ਵਿੱਚ ਛਪ ਚੁੱਕੀ ਆ। ਉਹ ਪਹਿਲਾਂ ਹੀ ਮਤਲਬ ਵਿਆਹ ਰੱਖਣ ਤੋਂ ਪਹਿਲਾਂ ਹੀ ਤੈਅ ਹੋ ਜਾਂਦਾ ਵੀ ਆਹ ਆਹ ਸਮਾਨ, ਜਿਹਦੇ ਵਿੱਚ ਸੋਨੇ ਦੀਆਂ ਟੂਮਾਂ ਜਿਹੜੀਆਂ ਉਹ ਵੀ ਹੁੰਦੀਆਂ ਨੇ, ਅਤੇ ਹੋਰ ਜਿਹੜੇ ਹਾਰ ਸ਼ਿੰਗਾਰ ਦਾ ਜਿਹੜਾ ਸਮਾਨ ਆ ਬੇਟੀਆਂ ਦਾ ਉਹ ਵੀ ਹੁੰਦਾ। ਉਸ ਤੋਂ ਇਲਾਵਾ ਦਾਜ ਦਹੇਜ ਜਿਹੜਾ ਉਹ ਵੀ ਦਿੱਤਾ ਜਾਂਦਾ। ਸੋ ਉਹਨਾਂ ਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਕੁਝ ਕੱਪੜੇ, ਭਾਂਡੇ ਜਾਂ ਜੋ ਜਿੱਦਾਂ ਆਪਾਂ ਘਰ ਦੇ ਵਿੱਚ ਕਿਸੇ ਧੀ ਦਾ, ਭੈਣ ਦਾ ਵਿਆਹ ਕਰਦੇ ਹਾਂ, ਉਸੇ ਤਰੀਕੇ ਦਾ ਇਹ ਜਿਹੜੇ ਹੈਗੇ ਵਿਆਹ ਉਹ ਕੀਤੇ ਜਾਂਦੇ ਨੇ। ਅਤੇ ਵੱਡੀ ਖੁਸ਼ੀ ਦੀ ਗੱਲ ਇਹਦੇ ਵਿੱਚ ਇਹ ਆ ਵੀ ਇਹ 25ਵੇਂ ਜਿਹੜੇ ਵਿਆਹ ਡਾਕਟਰ ਅੰਬੇਦਕਰ ਕਲੱਬ ਵੱਲੋਂ ਰੱਖੇ ਗਏ ਆ ਔਰ 25ਵੀਂ ਜਿਹੜੀ ਸਾਡੀ ਜਿਹੜੀ ਹੈਗੀ ਆ ਇਹ ਸਾਲਗਿਰਾਹ, ਇਹ ਵੀ ਮੈਂ ਕਹਿੰਦਾ ਵੀ ਮਨਾਉਣੀ ਚਾਹੀਦੀ ਆ ਔਰ ਮਨਾਉਣ ਯੋਗ ਆ, ਕਿਉਂਕਿ 25 ਸਾਲ ਇੱਕ ਲਗਾਤਾਰ ਕੰਮ ਜਿਹੜਾ ਹੋਇਆ, ਕੀਤਾ ਕਾਰਜ, ਉਹ ਵੱਡਾ ਅਰਸਾ ਹੁੰਦਾ। ਅਤੇ ਪਰਮਾਤਮਾ ਇੱਕ ਅਰਦਾਸ ਆ ਵੀ ਇਸ ਕਲੱਬ ਦੇ ਮੈਂਬਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਸਮਾਜ ਦੇ ਕਾਰਜ ਕਰਦੇ ਰਹਿਣ। ਔਰ ਇੱਕ ਹੋਰ ਅਹਿਮ ਗੱਲ ਇਹ ਆ ਵੀ ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ ਹੋ ਕੇ ਜਿਹੜਾ ਕੀਤਾ ਜਾਂਦਾ। ਅਤੇ ਇੱਥੇ ਇੱਕ ਵਿਲੱਖਣ ਗੱਲ ਇਹ ਵੀ ਮੈਂ ਤੁਹਾਨੂੰ ਕਹੂੰਗਾ ਵੀ ਇਹਦੇ ਵਿੱਚ ਜਿਵੇਂ ਆਪਾਂ ਸਮਝਦੇ ਹਾਂ ਵੀ ਦਲਿਤ ਸਮਾਜ ਜਿਹੜਾ ਹੈਗਾ ਉਹ ਡਾਕਟਰ ਅੰਬੇਦਕਰ ਦਾ ਅਨੁਯਾਈ ਹੈ, ਪਰ ਇਸ ਕਲੱਬ ਦੇ ਵਿੱਚ ਜਾਂ ਸ਼ੁਰੂ ਤੋਂ ਲੈ ਕੇ ਕੋਈ ਇਸ ਤਰ੍ਹਾਂ ਦਾ ਭੇਦਭਾਵ ਰਹਿਤ ਸਾਰੇ ਲੋਕ ਨੇ, ਜਿਹਦੇ ਵਿੱਚ ਕੋਈ ਖਾਸ ਵਰਗ ਜਿਹੜਾ ਹੈਗਾ ਉਹ ਨਹੀਂ ਆਪਾਂ ਕਹਿ ਸਕਦੇ ਵੀ ਇਹੀ ਵਰਗ ਜਿਹੜਾ ਹੈਗਾ ਉਹਨਾਂ ਵੱਲੋਂ ਰੱਖਿਆ ਗਿਆ। ਭਾਵੇਂ ਡਾਕਟਰ ਸਾਹਿਬ ਦਾ ਨਾਂ ਆ, ਪਰ ਸਾਰੇ ਜਿਹੜੇ ਵਰਗਾਂ ਦੇ ਮੈਂਬਰ ਸਾਹਿਬਾਨ ਨੇ ਉਹ ਇਹਦੇ ਵਿੱਚ ਮੌਜੂਦ ਨੇ ਔਰ ਉਹ ਬੜੀ ਤਨਦੇਹੀ ਨਾਲ, ਬੜਾ ਉਤਸ਼ਾਹ ਨਾਲ ਜਿਹੜਾ ਹੈਗਾ ਹਰ ਸਾਲ ਕਾਰਜ ਨੇਪਰੇ ਚਾੜ੍ਹਦੇ ਆ।
Thank you.
ਧੰਨਵਾਦ।